ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਏਕਤਾ ਡਕੌਂਦਾ ਬੂਟਾ ਸਿੰਘ ਬੁਰਜਗਿੱਲ ਦੇ ਜੋ ਬਲਾਕ ਗੁਰੂ ਸਾਹਿਬ ਦੇ ਵਰਕਰ ਹੈ, ਕਿਸਾਨ ਯੋਧੇ ਹੈ, ਉਹ ਮੋਗੇ ਮਹਾਂ ਪੰਚਾਇਤ ਦੇ ਵਿੱਚ ਹਿੱਸਾ ਲੈ ਕੇ ਆ ਰਹੇ ਨੇ। ਇਸ ਵੇਲੇ ਅਸੀਂ ਸ਼ਹੀਦਾਂ ਦੀ ਯਾਦ ਦੇ ਵਿੱਚ ਜੋ ਯਾਦਗਾਰ ਬਣੀ ਹੈ ਫਿਰੋਜ਼ ਸ਼ਾਹ ਦੀ ਜੰਗ ਦੀ, ਉਸ ਯਾਦਗਾਰ ਦੇ ਜੋ ਮੈਦਾਨ ਹੈ ਉਸ ਦੇ ਵਿੱਚ ਖੜ੍ਹੇ ਹਾਂ ਔਰ ਸਾਰੇ ਕਿਸਾਨ ਵੀਰ ਸਾਡੇ ਜਿਹੜੇ ਨੇ ਜੋ ਉੱਥੇ ਮੋਗੇ ਮਹਾਂ ਪੰਚਾਇਤ 'ਚ ਹੋ ਕੇ ਆਏ ਨੇ, ਉਹ ਸਾਡੇ ਨਾਲ ਇੱਥੇ ਖੜ੍ਹੇ ਆ। ਬਹੁਤ ਵਧੀਆ ਠਾਠਾਂ ਮਾਰਦਾ ਅੱਜ ਇਕੱਠ ਸੀ। ਸਾਰਾ ਪੰਜਾਬ ਜਿਹੜਾ ਪਹੁੰਚਿਆ ਹੋਇਆ ਸੀ ਔਰ ਮਾਨ ਸਰਕਾਰ ਨੂੰ, ਮੋਦੀ ਸਰਕਾਰ ਨੂੰ ਅੱਜ ਇਸ ਗੱਲ ਦਾ ਪਤਾ ਲੱਗ ਗਿਆ ਕਿ ਹਜੇ ਕਿਸਾਨ ਸੁੱਤੇ ਨਹੀਂ, ਜਿਵੇਂ ਉਹਨਾਂ ਦੇ ਦਿਮਾਗ 'ਚ ਸੀ ਵੀ ਕਿਸਾਨ ਤਾਂ ਹੁਣ ਸੌਂ ਗਏ ਦਿੱਲੀ ਦੇ ਬਾਰਡਰਾਂ ਤੋਂ ਆ ਕੇ, ਪਰ ਅੱਜ ਉਹਨਾਂ ਨੇ ਇਹ ਵਿਖਾ ਦਿੱਤਾ ਕਿ ਅਸੀਂ ਹਜੇ ਜਾਗਦੇ ਹਾਂ। ਇਹ ਸੁਣ ਕੇ ਹੁਣ ਅਸੀਂ ਵਾਪਸ ਆ ਰਹੇ ਹਾਂ ਤਾਂ ਯਾਦਗਾਰ ਜਿਹੜੀ ਹੈ ਫਿਰੋਜ਼ ਸ਼ਾਹ ਦੀ, ਸਿੱਖਾਂ ਤੇ ਅੰਗਰੇਜ਼ਾਂ ਦੀ ਜੰਗ ਦੀ ਯਾਦਗਾਰ ਜਿਹੜੀ ਹੈ, ਉਹਦੇ ਦਰਮਿਆਨ ਅਸੀਂ ਮੈਦਾਨ 'ਚ ਖੜ੍ਹੇ ਹਾਂ। ਸ਼ਾਹ ਮੁਹੰਮਦ ਨੇ ਇੱਕ ਵਾਰ ਲਿਖੀ ਸੀ, ਫੈਰੂ ਸ਼ਹਿਰ ਦੇ ਹੇਠ ਜਾ ਖੇਤ ਰੁੱਧੇ, ਤੋਪਾਂ ਚੱਲੀਆਂ ਵਾਂਗੂ ਤੋਰਿਆਂ ਦੇ, ਸਿੰਘ ਸੂਰਮੇ ਆਣ ਮੈਦਾਨ ਲੱਥੇ, ਗੰਜ ਲਾਹ ਸੁੱਟੇ ਉਹਨਾਂ ਗੋਰਿਆਂ ਦੇ। ਪਰ ਕੋਈ ਗੱਦਾਰ ਹੁੰਦਾ ਹੈ। ਤੋ ਜਦੋਂ ਉਸ ਜੰਗ ਦੇ ਵਿੱਚ ਵੀ ਗੱਦਾਰ ਸੀ, ਫੌਜਾਂ ਜਿੱਤ ਚੁੱਕੀਆਂ ਸੀ, ਸਿੱਖ ਫੌਜਾਂ ਅੰਗਰੇਜ਼ਾਂ ਨਾਲ ਲੜਾਈ ਕਰਦੀਆਂ ਹੋਈਆਂ ਜਿੱਤ ਗਈਆਂ ਸੀ, ਪਰ ਤੇਜਾ ਸਿੰਘ, ਲਾਲ ਸਿੰਘ ਤੇ ਪਾੜਾ ਸਿੰਘ, ਇਹ ਜਿਹੜੇ ਗੱਦਾਰ ਸੀ, ਜਾ ਕੇ ਰਾਤ ਨੂੰ ਜਦੋਂ ਫੌਜਾਂ ਸੌਂ ਗਈਆਂ, ਮੈਦਾਨ ਜਿੱਤ ਕੇ, ਤੇ ਜਾ ਕੇ ਅੰਗਰੇਜ਼ਾਂ ਨੂੰ ਮਿਲੇ ਕਿ ਹੁਣ ਸਿੱਖਾਂ ਕੋਲੇ ਜਿਹੜਾ ਬਰੂਦ ਖਤਮ ਹੋ ਗਿਆ, ਬਰੂਦ ਛਿੱਕਾ, ਤੇ ਤੁਸੀਂ ਆਓ, ਸੁੱਤੀਆਂ ਪਈਆਂ ਫੌਜਾਂ ਤੇ ਆ ਕੇ ਜਿਹੜਾ ਹਮਲਾ ਕਰੋ। ਤਾਂ ਵਾਰਿਸ ਸ਼ਾਹ ਨੇ ਫਿਰ ਕਿਹਾ ਸੀ, ਹੁੰਦੀ ਸਰਕਾਰ ਤਾਂ ਮੁੱਲ ਪੈਂਦਾ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ।
ਪਰ ਕੇਂਦਰ ਸਰਕਾਰ ਇਹ ਨਾ ਸੋਚੇ ਕਿ ਸਾਡੇ ਵਿੱਚ ਗੱਦਾਰ ਵਾੜ ਕੇ, ਸਾਡੇ ਵਿੱਚ ਗੱਦਾਰ ਭੇਜ ਕੇ ਜਿਹੜੀ ਸਾਡੀਆਂ ਖਬਰਾਂ ਦਿੰਦੇ ਹਨ ਅਤੇ ਉਹਨਾਂ ਨੂੰ ਦੱਸ ਰਹੇ ਹਨ ਕਿਸਾਨ ਸੁੱਤੇ ਪਏ ਹਨ ਤੇ ਜਿਸ ਨਾਲ ਕਿਸਾਨ ਹਾਰ ਜਾਏਗੀ। ਇਸ ਗੱਲ ਦਾ ਵਹਿਮ ਮੋਦੀ ਸਰਕਾਰ ਅਤੇ ਮਾਨ ਸਰਕਾਰ ਆਪਣੇ ਦਿਲ ਵਿੱਚੋਂ ਕੱਢ ਦੇਵੇ ਤੇ ਕਿਸਾਨ ਹਾਰ ਜਾਣਗੇ। ਕਿਸਾਨ ਹਾਰਨਗੇ ਨਹੀਂ, ਮਰਦੇ ਦਮ ਤੱਕ ਲੜਨਗੇ, ਲੜਦੇ ਰਹਿਣਗੇ। ਇਹ ਮਰ ਤਾਂ ਜਾਣਗੇ, ਪਰ ਘਰ ਬਿਨਾਂ ਫੈਸਲੇ ਮਨਜ਼ੂਰ ਕਰਵਾਇਆਂ ਘਰ ਵਾਪਸ ਨਹੀਂ ਜਾਣਗੇ। ਇਸ ਵਾਰ ਐਲਾਨ ਕੀਤਿਆਂ ਕੋਈ ਵੀ ਫੈਸਲਾ ਮਨਜ਼ੂਰ ਨਹੀਂ ਕੀਤਾ ਜਾਵੇਗਾ, ਕਿਉਂਕਿ ਪਿਛਲੀ ਵਾਰ ਵੀ ਐਲਾਨ ਕਰਨ ਨਾਲ ਫੈਸਲੇ ਮਨਜ਼ੂਰ ਨਹੀਂ ਹੋਏ ਸਨ। ਇਸ ਵਾਰੀ ਫੈਸਲੇ ਮਨਜ਼ੂਰ ਕਰਾ ਕੇ, ਕਾਗਜ਼ੀ ਕਾਰਵਾਈ ਪੂਰੀ ਕਰਾ ਕੇ ਹੀ ਘਰ ਨੂੰ ਵਾਪਸ ਪਰਤਣਗੇ। ਕਿਸਾਨਾਂ ਦੇ ਨਾਲ ਆਪਣੇ ਗੱਦਾਰ ਛੱਡ ਕੇ ਗੱਦਾਰੀ ਕਰਨਾ ਭੁੱਲ ਜਾਵੇ। ਇਹ ਸਰਕਾਰ ਨੂੰ ਸਾਡਾ ਇੱਕ ਸੁਨੇਹਾ ਹੈ, ਚਾਹੇ ਇਸ ਨੂੰ ਸੁਨੇਹਾ ਸਮਝਣ ਜਾਂ ਚੇਤਾਵਨੀ। ਡਕੌਂਦਾ ਕਿਸਾਨ ਗੁਰੂ ਹਰਸਹਾਇ ਅਤੇ ਉਪ ਰਾਸ਼ਟਰਪਤੀ ਵੱਲੋਂ ਦਿੱਤੀ ਗਈ ਫਟਕਾਰ ਅਤੇ ਕੀਤੀ ਗਈ ਅਰਜ਼ ਦਾ ਧਿਆਨ ਜ਼ਰੂਰ ਰੱਖਣ। ਕਿਸਾਨ ਹੱਕ ਲੈ ਕੇ ਜਾਣਗੇ, ਆਪਣੇ ਹੱਕਾਂ ਦੀ ਲੜਨਗੇ ਅਤੇ ਲੜਦੇ ਰਹਿਣਗੇ। ਇਸੇ ਤਰ੍ਹਾਂ ਹਰ ਨਿਊਜ਼ ਨਾਲ ਸਭ ਤੋਂ ਪਹਿਲਾਂ ਮੈਂ ਨਰਿੰਦਰ ਧਵਨ, N News, ਸੱਚ ਜੋ ਤੁਸੀਂ ਜਾਣਨਾ ਚਾਹੁੰਦੇ ਹੋ।